ਗਿਆ ਜੀ ਅਸਾਂ ਮੇ ਅਸੀਂ ਪਹਿਲਾਂ ਹੀ ਆ ਗਏ ਆ ਦੇਖ ਲਾ ਸੋਨੇ ਦੇ
ਬੇਬੇ ਕਹਿੰਦੀ ਵਿਆਹ ਤੇ ਮੈਂ ਮੇਕਅਪ ਕਰਾਉਣਾ ਹੈ।
ਹਜੇ ਤੂੰ ਰੰਗ ਨਹੀਂ ਕਰਾਇਆ ਹੈ।
ਕੋਈ ਆ ਤੇਰੇ ਵਿਆਹ ਨੂੰ ਜਾਗੋ ਉਹਦੇ ਤੇ ਕੱਢਣੀ ਆ।
ਕਿਵੇਂ?
ਮੈਂ ਬਿਊਟੀ ਪਾਰਲਰ ਉਸ ਤੇ ਜਾਣਾ ਚੰਡੀਗੜ੍ਹ ਜਾਣਾ ਇੱਥੋਂ ਨਹੀਂ ਕਰਾਉਣਾ ਕਿਤੇ।
ਤੇ ਸਹੇਲੀਆਂ ਦੀ ਰਾਮ ਦਹਾਈ।
ਆ ਕੁੜੀਏ ਮੇਰਾ ਦਾਜ ਵੇਖ ਲਓ।
ਜਵਾਰੇ ਦੀਆਂ ਹਿੱਲੀਆਂ।
ਲਓ ਜੀ ਇੱਧਰ ਅੱਜ ਕੌਣ ਆ ਰਿਹਾ? ਆਜੋ ਆਜੋ। ਤੇ ਤੇਲ ਚੋਣਾ ਸੀ ਯਾਰ। ਨਾਨੂ ਜੀ ਤੇ ਨਾਨੀ ਜੀ ਆ ਰਹੇ ਆ।
ਨਾਨਕੇ ਆਏ ਆ ਜੀ ਨਾਨਕੇ।
ਕੀ ਕੁਝ ਲਿਆਏ ਆ ਖਾਲੀ ਹੱਥ ਜਾਏ
ਸਤਿ ਸ੍ਰੀ ਅਕਾਲ। ਪੈਰੀ ਪੈਨੇ ਜੀ।
ਬਾਹਰ ਕਢਾ ਦੋ ਇੱਥੇ
ਪੈਰੀ ਪੈਨੇ ਜੀ।
ਸਤਿ ਸ੍ਰੀ ਅਕਾਲ ਜੀ ਸਤਿ ਸ੍ਰੀ ਅਕਾਲ ਜਿਉਂਦਾ ਵਸਦਾ ਰਹਿ ਰੱਬ ਤੇਰਾ ਵਿਆਹ ਛੇਤੀ ਕਰੇ
ਹਾਂਜੀ ਸਤਿ ਸ੍ਰੀ ਅਕਾਲ।
ਓਏ ਆਜੋ ਬਾਹਰ ਕਿਉਂ ਤੇਲ ਚੋਈਏ
ਆ ਗਏ ਜੀ ਆ ਗਏ।
ਹਾਂਜੀ ਸਤਿ ਸ੍ਰੀ ਅਕਾਲ
ਠੀਕ ਆ ਆ ਆ ਗਿਆ ਜੀ ਕਹਿੰਦੇ ਮੇਲ ਨਾਨਕਾ ਨਾਨੂ ਹੋਰ ਠੀਕ ਠਾਕ ਹੋ?
ਨਾਨਕਾ
ਬਾਹਰ ਲਾਇਆ ਮੈਂ।
ਅਸੀਂ ਪਹਿਲਾਂ ਹੀ ਆ ਗਏ ਆ ਦੇਖ ਲਾ।
ਆਹੋ।
ਹਜੇ ਤੂੰ ਰੰਗ ਨਹੀਂ ਕਰਾਇਆ ਹੈ ਸਲਾਹਾਂ ਸਲੂਆਂ ਦੇ ਕੇ ਆਈਏ ਵੀ ਇਹੋ ਜਿਹਾ ਰੰਗ ਕਰਾਉਣਾ ਇੱਥੇ ਆ ਕਰਾ ਇੱਥੇ ਆ ਕਰਾ।
ਹਾਂਜੀ ਹਾਂਜੀ। ਹਾਂ। ਕਹਿੰਦੇ ਪਏ?
ਕਿਵੇਂ ਨਾਨੇ
ਅਸੀਂ ਭੁੱਖੇ ਆਇਆ ਕਹਿੰਦੇ ਪਹਿਲਾਂ ਰੋਟੀ ਰਾਟੀ ਖਵਾ ਦੋ ਸਾਨੂੰ।
ਰੋ- ਰੋਟੀ ਤਿਆਰ ਆ। ਮੰਮੀ ਨੇ ਸੁਬਾਹ ਦੀ ਲੱਗੀ ਪਈ ਆਲੂ ਗਾਜਰਾਂ ਬਣਾਉਣ।
ਹਾਂ।
ਨਹੀਂ ਮੈਂ ਬੈਠੋ ਬਸ
ਆਜੋ ਬ੍ਰੇਕਫਾਸਟ ਤਿਆਰ ਆ ਮੰਮੀ ਦੱਸੋ ਕੀ ਬਣਾਇਆ ਅੱਜ?
ਮੈਂ ਬਣਾਇਆ ਇੱਕ ਬਣਾਇਆ ਗਜਰਾ ਮਟਰ ਇੱਕ ਦਾਲ ਉਹ ਵੀ ਸਾਡੇ ਪਸੰਦ ਦੀ ਰਸਮੀ ਸੀ ਤਰੀ ਵਧੀਆ।
ਵਾਹ ਜੀ ਵਾਹ ਆਲੂ ਗਾਜਰਾਂ ਸਰਦੀਆਂ ਦੀ ਸਪੈਸ਼ਲ ਤੇ ਮੇਰੇ ਫੇਵਰੇਟ। ਨਹੀਂ ਕੀ ਗੱਲ ਆ ਤੁਸੀਂ ਨਾਨੀ ਜੀ ਨੂੰ ਲਾਇਆ ਹੋਇਆ ਹੈ?
ਆਉਂਦੇ ਫਾਇਦਾ ਕੱਟ ਲਿਆ। ਮੈਂ ਆਪਦੇ ਆਪ ਲੱਗੀ ਆ ਪੁੱਤ।
ਆਉਂਦੇ ਰੋਟੀਆਂ ਪਕਾਉਣ ਲੱਗ ਪਏ ਦੱਸ।
ਕੋਈ ਗੱਲ ਨੀ।
ਵਾਹ ਜੀ ਵਾਹ। ਅੱਛ- ਅੱਛਾ ਠੰਡੀ ਕਰਨ ਨੂੰ ਵੈਰੀ ਗੁੱਡ ਵੇਖੋ ਇਦਾਂ ਧੂਆਂ ਨਿਕਲ ਰਿਹਾ ਹੈ।
ਕਿਉਂਕਿ ਨਾਨੂ ਤੇਰੇ ਗਰਮ ਨਹੀਂ ਨਾ ਖਾਂਦੇ ਸਬਜੀ।
ਨਾ ਮੰਮੀ ਕਹਿੰਦੇ ਸਵੇਰ ਦੇ ਲੱਗੇ ਪਏ ਅੱਜ ਮੇਰੀ ਮੰਮਾ ਨੇ ਆਉਣਾ ਹੈ ਮੰਮਾ ਨੇ ਆਉਣਾ ਹੈ ਅੱਜ ਮੇਰੀ।
ਇੰਨਾ ਹੀ ਚਾਹ ਹੁੰਦਾ ਹਾਂ ਮਾਵਾਂ ਨੂੰ
ਹੁਣ ਰੱਖ ਲੈਣਾ ਹੁਣ ਨਾਨੀ ਇੱਥੇ ਹੀ ਰਹੂ।
ਨਾਨੀ ਆਉਣ ਤੁਹਾਨੂੰ ਜਾਣ ਨਹੀਂ ਦੇਣਾ ਸਾਰੇ ਜਾਣੇ ਬਹੁਤ ਮਿਸ ਕਰਦੇ ਰਹਿੰਦੇ ਤੁਹਾਨੂੰ ਕਿ ਤੁਹਾਡੀ ਨਾਨੀ ਜੀ ਬਹੁਤ ਪਿਆਰੇ ਲੱਗਦੇ ਨਾਨੀ ਤੇ ਬੇਬੇ ਦੀ ਜੋੜੀ ਤੇ ਉਹਨਾਂ ਨੂੰ ਇੱਥੇ ਹੀ ਰੱਖ ਲਓ ਤੁਸੀਂ ਆਪਦੇ ਕੋਲ। ਓ ਮਾਈ ਗॉड ਆ ਬੇਬੇ ਆ ਗਿਆ ਜੀ।
ਨਿੱਕੇ ਮੇਰ
ਨਾਨਕਾ ਮੇਲ ਨਾਨਕਾ ਆ ਗਿਆ ਜੀ ਅਸਾਂ ਮੇਲ ਨਾਨਕਾ।
ਖਾਲੀ ਹਾਥੀ ਆ ਗਿਆ ਜੀ।
ਖਾਲੀ ਹੱਥ ਨਹੀਂ ਆਏ ਪਰ ਸਾਡਾ ਅੰਦਰ ਪਿਆ ਵਾ।
ਬਜੇ ਠੰਡ ਠੁੰਡ ਤੋਂ।
ਹਾਂ ਅਸੀਂ ਤਾਂ ਵਧੀਆ ਤੁਸੀਂ ਬਚੇ ਹੋ?
ਹਾਂ ਬਸ ਬਚੇ ਆ ਜੇ ਤਾਂ
ਚਲੋ ਸ਼ੁਕਰ ਆ ਮਾਲਕ ਦਾ ਹੁਣ ਠੰਡ ਵੀ ਕਾਫੀ ਹੋ ਗਈ ਹੁਣ ਹਨਾ ਆਥਣ ਸਵੇਰ ਦੀ ਥੋੜੀ ਜ਼ਿਆਦਾ।
ਕੋਈ ਨਹੀਂ ਆਪਾਂ ਕਿਹੜਾ ਆਪਾਂ ਕਿਹੜਾ ਕੁਛ ਕਰਨਾ ਬੈਠੇ
ਨਹੀਂ ਭੈਣ ਜੀ ਕਈ ਵਾਰੀ ਬੈਠਿਆਂ ਨੂੰ ਵੀ ਲੱਗ ਜਾਂਦੀ ਆ।
ਬੇਬੇ ਬੇਬੇ ਦੇ ਨਜ਼ਾਰੇ ਆ।
ਕਈ ਵਾਰੀ ਬੈਠਿਆਂ ਨੂੰ ਵੀ ਲੱਗ ਜਾਂਦੀ ਆ।
ਆਪਾਂ ਕਿਹੜਾ
ਰੋਟੀ ਤਿਆਰ ਬਰ ਤਿਆਰ ਨਾਨੂ ਜੀ ਵੇਟ ਕਰ ਰਹੇ ਆ। ਲਓ ਜੀ ਸਪੈਸ਼ਲ ਤਾਲੀ ਵਾਜਾ ਕੀ ਬਣਾਇਆ ਦਾਲ ਦਾਲ ਅੱਜ ਵੀ ਜੀ ਜਿਹਨੇ ਰੋਟੀ ਖਾਣੀ।
ਚੱਲ ਮੰਮੀ ਤੇ ਦਾਲ
ਨਾਨੂ ਜੀ ਨੂੰ ਫੜਾਇਆ ਵਾ?
ਫੜਾ ਫੜਾਇਆ।
ਵਾਹ ਜੀ ਵਾਹ ਇੰਨਾ ਕੁਛ ਕਿਵੇਂ ਖਾਧਾ ਜਾਊਗਾ?
ਵਾਹ ਜੀ ਵਾਹ ਇੰਨਾ ਕੁਛ ਵੀ ਨਹੀਂ ਨਾਨੂ ਜੀ।
ਦਹੀਂ ਚ ਮੰਮੀਆਂ ਦੀ ਖੰਡ ਪਾਉਣੀ ਪਾ ਦਾਂ ਖੰਡ ਵੀ
ਚੱਲ ਨਾ ਬਸ ਠੀਕ ਆ ਪਾ ਤਾ ਹੈ ਪਾ ਦੇ।
ਖੰਡ ਵੀ ਦੋਵੇਂ ਚੀਜ਼ਾਂ ਚੱਲਾਂ ਤੋਂ ਇਹ ਨੂਨ ਮਿਰਚ ਮਸਾਲਾ।
ਸਾਰੇ ਚੱਲਣ ਦੇ। ਬਸ ਠੀਕ ਆ।
ਨਾਨਕੇ ਆਏ ਨੇ ਸਪੈਸ਼ਲ ਟ੍ਰੀਟਮੈਂਟ ਮਿਲਣਾ ਚਾਹੀਦਾ ਹੈ।
ਬਹੁਤੀਆਂ ਕੌਲੀਆਂ ਭਰਤੀਆਂ ਇੰਨੀਆਂ ਕਿਵੇਂ ਖਾਧੀਆਂ ਜਾਣਗੀਆਂ?
ਨਹੀਂ ਨਾਨੀ ਜੀ ਕੀ ਗੱਲ ਤੁਹਾਨੂੰ ਆਓ ਸਬਜ਼ੀ ਵਧੀਆ ਨਹੀਂ ਲੱਗੀ ਤੁਸੀਂ ਇਕੱਲੀ ਦਾਲ ਹੀ ਲਈ ਆ।
ਪੁੱਤ ਸਬਜ਼ੀ ਤਾਂ ਬਹੁਤ ਵਧੀਆ ਪਰ ਮੈਂ ਇੱਕੋ ਹੀ ਚੀਜ਼ ਖਾ ਸਕਦੀ ਹਾਂ ਜਾਂ ਮੈਂ ਦਾਲ ਖਾ ਸਕਦੀ ਹਾਂ ਜਾਂ ਮੈਂ ਸਬਜ਼ੀ ਖਾ ਸਕਦੀ ਹਾਂ
ਹਾਂਜੀ। ਤੁਸੀਂ ਫਿਰ ਮੇਰੇ ਵਰਗੇ ਹੀ ਆ। ਐ ਬੇਬੇ।
ਹੋਰ ਚੱਲ।
ਤਾਂ ਕਰਕੇ ਮੈਂ ਕੱਲੀ ਦਾਲ ਹੀ ਲਈ ਆ ਦਾਲ ਬਹੁਤ ਸਵਾਦ ਆ
ਵੈਰੀ ਗੁੱਡ ਖਿੱਚ ਕੇ ਰੱਖੋ ਕੰਮ ਨੂੰ।
ਇਹਨਾਂ ਆਰੋਂ ਚ ਨਹੀਂ ਹੁੰਦੇ ਉਹ ਬੜਾ ਵਧੀਆ
ਲਓ ਜੀ ਆਜੋ ਜਿਹਨੇ ਜਿਹਨੇ ਪ੍ਰਸ਼ਾਦਾ ਛਕਣਾ ਜੇ ਫੇਰ ਨਾ ਗਿਆ ਜੀ ਸੁਲਾ ਨਹੀਂ ਮਾਰੀ। ਹੈ ਬੇਬੇ ਸਾਰਿਆਂ ਨੂੰ ਕਹਿਤਾ।
ਫੁੱਲ ਟੈਂਕੀਆਂ ਸਾਡੇ ਦਾ ਭਰਾਵਾ ਤੂੰ ਵੀ ਵਿਹਲਾ ਬੈਠਾ ਖਾਣ ਨੂੰ।
ਨਹੀਂ ਬਾਕੀ ਜਿਹੜੇ ਵੇਖ ਰਹੇ ਉਹ ਵੀ ਰਹਿੰਦੇ ਹਲੇ।
ਉਹ ਵੇਖਣਾ ਤਾਂ ਤੇਰੇ ਵੱਲ ਹੈਗਾ ਵੀ ਨਹੀਂ ਇਹਨੇ ਖਾਧੀ ਨੀ ਰੋਟੀ ਸਾਰਾ ਟੱਬਰ ਖਾ ਕੇ ਬੈਠਾ। ਤਾਂ ਹੀ ਵੇਖਦੇ ਆ।
ਨਹੀਂ ਨਹੀਂ ਵੀ ਅਸੀਂ ਤਾਂ ਹਜੇ ਖਾਂਦੇ ਆ ਦਹੀਂ ਸਾਡਾ ਦਹੀਂ ਰਹਿੰਦਾ ਸੀਗਾ ਰੋਟੀ ਅਸੀਂ ਖਾ ਲਈ ਆ
ਦੋਲੂ ਭਰੇ ਪਏ ਨੇ ਹਾਂਜੀ। ਹੈ? ਨਾਨੀ ਇਹ ਨਾਨੀ ਜੀ ਵੀ ਤੇ ਨਾਨੂ ਜੀ ਵੀ ਦਹੀਂ 'ਚ ਖੰਡ ਪਾ ਕੇ ਖਾਂਦੇ ਆ।
ਅਸੀਂ ਹਮੇਸ਼ਾ ਖੰਡ ਪਾ ਕੇ ਤਾਂ ਖਾਂਦੇ ਆ ਫਿਰ ਗਲੇ ਨੂੰ ਨਹੀਂ ਦਹੀਂ ਲੱਗਦਾ ਜਿਹੜਾ ਖੱਟਾ ਹੁੰਦਾ ਨਾ ਨੂਣ ਮਿਰਚ ਪਾਪਾ ਖਾਈਏ
ਅੱਛਾ।
ਸਾਡਾ ਤਾਂ ਖੱਟਾ ਹੀ ਨਹੀਂ ਹੁੰਦਾ ਦਹੀਂ।
ਉਹ ਫਿਰ ਗਲੇ ਨੂੰ ਲੱਗਦਾ ਅਸੀਂ ਸਾਨੂੰ
ਹੈਂ?
ਸਾਡਾ ਨੀ ਦਹੀਂ ਖੱਟਾ ਹੁੰਦਾ ਮਿੱਠਾ ਜਿਹਾ ਹੁੰਦਾ।
ਮਾਫ ਨਹੀਂ ਖੱਟਾ
ਹਰਮਨ ਆਂਹਦਾ ਦਾ ਖੱਟਾ ਜਿਹਾ ਚਾਹੀਦਾ ਤੇ ਸਾਡਾ ਮਿੱਠਾ ਹੀ ਹੁੰਦਾ ਦਹੀਂ।
ਸਾਨੂੰ ਖੱ ਸਾਨੂੰ ਭੈਣ ਜੀ ਖੱਟਾ ਪਹਿਲਾਂ ਤੋਂ ਹੀ ਨਾ
ਨਾਨੀ ਕੱਲ ਲੱਗੇ ਪਏ ਬੇਬੇ ਹੋਣੀ ਪਾਣੀ ਵਾਰ ਵੇਖਿਆ ਇਹ ਵਾਲਾ?
ਆ ਦੇਖਿਆ ਹੁਣ ਬਾਹਰ ਨਾ ਭੈਣ ਜੀ ਫਿਰ
ਤੇ ਹੋਰ ਵਾਰਾ ਖਾਦਾ ਤਾਂ ਦਹੀਂ ਦਾ ਮੈਂ ਪਾ।
ਦਹੀਂ ਖਾਓ ਫੇਰ ਵਾਰ ਤੇ ਪਾਣੀ।
ਭੈਣ ਜੀ ਮੈਨੂੰ ਇਹ ਦੱਸ ਵੀ ਤੂੰ ਬਾਹਰੇਂਗੀ ਕਿ ਸੋਨਾ ਬਾਰੂਗੀ
ਚੱਲ ਵਾਰੂ ਤਾਂ ਸੋਨਾ ਹੀ।
ਹੂੰ।
ਆਪਾਂ ਹੈਲਪ ਤਾਂ ਮਾੜੀ ਮਾੜੀ ਕਰਾਵਾਂਗੇ।
ਆਪਾਂ ਭੈਣ ਜੀ ਥਾਲ ਥੂਲ ਫੜਾ ਦਾਂਗੇ ਉਹਨੂੰ ਹਨਾ ਹਾਂ ਉਹ ਭੈਣ ਜੀ ਆ ਹੁੰਦਾ ਨਹੀਂ ਸੀ
ਉਹਦਾ ਕੁਛ ਨਾ ਕੁਛ ਕਰਾਂਗੇ ਹਾਂ ਵਾਰੂ ਤਾਂ ਮਾਂ ਹੀ ਵਾਰੂ ਤਾਂ ਮਾਂ ਹੀ।
ਭੈਣ ਜੀ ਅੱਗੇ ਨੇਤਰਾ ਨਹੀਂ ਸੈਕਦੇ ਹੁੰਦੇ
ਹੁਣ ਤਾਂ ਬੜੇ ਸਾਰੇ ਸ਼ਹਿਰੋਂ ਹੀ ਸਾਰਾ ਕੁਝ ਆ ਜਾਂਦਾ।
ਨਹੀਂ ਆਪਾਂ ਭੈਣ ਜੀ ਆਪਣਾ ਰੱਖਣਾ ਦੇਸੀ ਚੀਜ਼ਾਂ ਰੱਖਾਂਗੇ ਆਪਾਂ ਜਿਹਦੇ ਨਾਲ ਦੁੱਧ ਰਿੜਕਦੇ ਹੁੰਦੇ ਸੀ ਨਾ
ਕੀ?
ਮੈਨੂੰ ਉਹ ਨੇਤ
ਮਧਾਣੀ ਦਾ ਨੇਤਰਾ ਅਸੀਂ ਉਹ ਰੱਖਣਾ ਹਨਾ ਭੈਣ ਜੀ
ਤੁਸੀਂ ਦਹੀਂ ਨਾ ਡੋਲ ਲਿਓ ਦੁੱਧ ਰੜਕਦੇ
ਉਹ ਭੈਣ ਜੀ ਮੇਰਾ ਨਾ ਨੇਤਰਾ ਆ ਤੇ ਮੇਰੀ ਵਹੁਟੀ ਆਂਦੀ ਮੇਰੇ ਭਤੀਜੇ ਦਾ ਵਿਆਹ ਹੈ ਤੇ ਮੈਨੂੰ ਬੇ- ਬੇਬੇ ਨਾਲ ਨੇਤਰਾ ਹੈਗਾ ਮੈਂ ਕਿਹਾ ਹਾਂ ਹੈਗਾ। ਇਹ ਵੇਲਾ ਇੱਥੋਂ ਨੇਤਰਾ ਲੈ ਕੇ ਗਈ ਇੱਥੇ ਉੱਥੋਂ ਦੀ ਹੈ ਕਿੱਥੋਂ ਦੀ। ਤੇ
ਜ- ਜਦੋਂ ਤੁਸੀਂ ਇਦਾਂ ਗੱਲਾਂ ਕਰਦੇ ਮੈਨੂੰ ਬੜੀ ਖੁਸ਼ੀ ਹੁੰਦੀ ਆ।
ਤੇ ਲੰਗਰ ਛੱਡ ਜਾਣਾ ਤੇਰਾ ਲੰਗਰ ਖਾ।
ਆਹੋ ਭੈਣ ਜੀ ਆਪਾਂ ਤਾਂ ਉਹ ਨੇਤਰਾ ਰੱਖਣਾ ਪਿੱਪਲ ਦੇ ਪੱਤੇ ਸਾਰਾ ਕੁਝ ਪੁਰਾਣਾ ਕਰਨਾ ਹਨਾ।
ਸਾਰਾ ਕੁਝ ਹੀ ਰੱਖਣਾ ਹਾਂ।
ਆ ਦਿਲ ਖੁਸ਼ ਕੀਤਾ ਨਾਨੀ ਨੇ ਹੁਣ ਕਹਿੰਦੇ ਆ ਗਿਆ ਜੀ ਮੇਲ ਨਾਨੂ ਜੀ ਨੂੰ ਕੀ ਵੇਖਣਾ ਨਾਨੂ ਜੀ ਹੁਣ? ਏਅਰ ਫਰਾਇਰ ਜਿਹੜਾ ਕਹਿੰਦੇ ਨਵਾਂ ਲੈ ਕੇ ਆਇਆ, ਦਿਖਾ ਸਾਨੂੰ ਏਅਰ ਫਰਾਇਰ ਕਿਹੋ ਜਿਹਾ ਹੁੰਦਾ।
ਇਹ ਰੱਖਣਾ
ਮੰਮੀ ਨਾ ਕੋਈ ਵੀ ਚੀਜ਼ ਬਸ ਪੈਕ ਕਰਕੇ ਰੱਖ ਦਿੰਦੇ ਆ। ਲੈ ਲਓ ਇਹਨੂੰ ਵਰਤਣਾ ਕੀ ਇਹ ਤੇ ਪਹਿਲੇ ਪੈਕ ਕਰਕੇ ਰੱਖਿਆ ਪਿਆ ਸੀ।
ਇਹ ਵਰਤਣਾ ਨਹੀਂਗਾ ਹੁਣ।
ਵਰਤਣਾ ਹੈ ਮੰਮੀ ਨੇ ਰੱਖਤਾ ਸਾਂਭ ਕੇ। ਉਹ ਜਿਵੇਂ ਨਾ ਆਦਤ ਹੁੰਦੀ ਮੰਮੀਆਂ ਨੂੰ। ਚਲੋ ਚੱਕ ਦੋ ਏ।
ਓ
ਵੈਰੀ ਗੁੱਡ ਇਹ ਬਿਲਕੁਲ ਸੇਮ ਉਹੀ ਚੀਜ਼ ਆ ਬਈ।
ਇਹਦੇ ਨਾਲ ਨਾ ਇੱਥੇ ਲਾਈਟ ਜਿਹੀ ਲੱਗੀ ਇੱਥੇ ਜਗਦਾ ਨਹੀਂ ਨਾਲੇ 5.5 ਲੀਟਰ।
ਹਾਂ। ਹਾਂ।
ਠੀਕ ਹੈ। ਉਹਦਾ ਉਹ 4.5 ਸੀ 5.5 ਕੁਝ ਬਣਾ ਕੇ ਦਿਖਾਈਏ ਇੱਥੇ ਤੁਹਾਨੂੰ ਪੇਸ਼ ਕਰੀਏ ਕੁਝ
ਉਹ ਵੀ ਸਾਢੇ ਪੰਜ ਸੀਗਾ। ਹੂੰ। ਹਾਂ ਬਿਲਕੁਲ। ਚਾਹੀਦਾ।
ਕੀ ਖਾਣਾ ਪਸੰਦ ਕਰੋਗੇ ਤੁਸੀਂ?
ਹੂੰ।
ਐਵਾਕਾਡੋ ਟੋਸਟ ਖਾਓਗੇ?
ਹੂੰ।
ਉਹ ਹੈ ਨਹੀਂ ਸਾਡੇ ਸੌਰੀ ਚਲੋ ਕੁਝ ਹੋਰ ਬਣਾਉਣੇ ਆਪਾਂ।
ਉਹ ਉਹਦੇ ਵਿੱਚ ਜਿਵੇਂ ਆਪਾਂ ਕੋਈ ਅੱਧ ਜਿਵੇਂ ਸਮਾਨ ਲੈ ਆਈਦਾ ਨਾ ਬਣਾ- ਅੱਧ ਮਤਲਬ ਕਿ ਜਿਵੇਂ ਹੁਣ ਪੀਜ਼ਾ ਆਪਾਂ ਹਨਾ ਥੋੜਾ ਕੱਚਾ ਜਿਹਾ ਰੱਖ ਲਿਆ ਉਹ ਵਿੱਚ ਪਾ ਕੇ ਫਿਰ ਪਕਾਈਦਾ।
ਹਾਂ। ਅੱਛਾ ਜੀ।
ਜਾਂ ਵੀ ਜਿਵੇਂ ਕੋਈ ਹੋਰ ਚੀਜ਼ਾਂ ਹੋ ਗਈਆਂ ਟਿੱਕੀਆਂ ਹੋ ਗਈਆਂ।
ਵੇ ਨਾ ਨਾਨੀ ਨਾਨੀ ਜੀ ਨੂੰ ਸਾਰਾ ਕੁਝ ਪਤਾ ਆ।
ਬਹੁਤਾ ਪਤਾ ਇਹਨੂੰ।
ਹੈ?
ਇਹਨੂੰ ਬਹੁਤ ਨੌਲੇਜ ਆ।
ਉਹ ਕਰੀ ਜਾ
ਅੱਛਾ।
ਹਾਂ।
ਉਹ ਕਰੀ ਜਾਂਦੀ ਆ।
ਚਲੋ ਕਰਾਂ ਦੀ ਲਾਈਏ ਫਿਰ ਨਾਨੀ ਨੂੰ ਮੈਂ ਕਹਿੰਦਾ ਰਸੋਈ 'ਚ ਉਹ ਚਲਵਾਈਏ ਬੇਬੇ ਏਅਰ ਫਰਾਇਰ।
ਚੱਲ ਲੈ ਜਾ ਫੜ ਕੇ। ਤੂੰ ਤਾਂ ਛੇਤੀ ਕਾ ਛੋਂ ਤੇ ਬੈਗ ਤੇ ਲੜ ਕੇ ਰੱਖੀ ਬੈਠੀ ਜਾਣ
ਲੈ ਇਹ ਇੱਥੇ ਰੱਖ ਦਿੰਨੇ ਆਪਾਂ ਫੇਰ ਕੀ ਆ?
ਉਹ ਵੀ ਐਂ ਕਰ ਦਿੰਦੇ ਆ।
ਹਾਂਜੀ।
ਬਹੁਤ ਵਧੀਆ ਚੀਜ਼ ਆ।
ਸੋਹਣਾ ਲੱਗ
ਮੈਨੂੰ ਤਾਂ ਬਹੁਤ ਸੋਹਣਾ ਲੱਗਾ ਜੀ ਇਹ।
ਹਾਂ।
ਹਨਾ?
ਇਹ ਗਿਫਟ ਮਿਲਿਆ ਸੀ।
ਹਾਂ ਅੱਛਾ ਬਹੁਤ ਸੋਹਣਾ ਗਿਫਟ ਆ ਪਤਾ ਪਤਾ ਕੀ ਆ ਹਰਮਨ ਇਹਦੇ ਨਾਲ ਵੀ ਮੈਚ ਕਰਦਾ।
ਥੈਂਕ ਯੂ
ਹਨਾ ਹਾਂ ਤੇ ਉਹਦੇ ਨਾਲ ਵੀ ਮੈਚ ਕਰਦਾ।
ਹਾਂ ਸਾਰਾ ਸਾਰੀਆਂ ਚੀਜ਼ਾਂ ਪਈਆਂ ਸਨ। ਆ ਨਾਨੂ ਹੀ ਪਤਾ ਨਹੀਂ ਕੱਛੂ ਕੁੰਮਾ ਤੁਰਦਾ ਕਾਹਤੋਂ ਨਹੀਂ ਵੀ ਜਦੋਂ ਦਾ ਲਿਆਂਦਾ ਇੱਥੇ ਹੀ ਆਏ
ਪਾਣੀ ਹੈ ਨਹੀਂ ਇੱਥੇ
ਇੱਥੇ
ਹੈ?
ਪਾਣੀ ਹੈ ਨਹੀਂ ਆ ਪਾਣੀ ਹੋਵੇ।
ਹਾਂ ਪਾਣੀ ਪਾਣੀ ਪਾ ਕੇ ਵਿੱਚ ਤੋਰਨਾ ਭੈਣ ਜੀ
ਪਾਣੀ ਪਾਇਆ ਚ ਹੋਵੇ ਫੇਰ ਹੀ ਤੁਰੇ ਵਿਚਾਰੇ।
ਪਰ ਕਹਿੰਦੇ ਹੁੰਦੇ ਆ, ਕੱਛੂ ਕੁੰਮਾ ਬਹੁਤ ਚੰਗਾ ਹੁੰਦਾ।
ਇਹ ਤਾਂ ਬਾਹਲਾ ਚੰਗਾ
ਅੱਛਾ ਜੀ।
ਹਾਂ।
ਵਾਹ ਜੀ ਵਾਹ। ਅਸੀਂ ਨਾ ਇੱਕ ਚੀਜ਼ ਕੀਤੀ ਹੋਈ ਆ ਕਿ ਕੋਈ ਵੀ ਰਿਸ਼ਤੇਦਾਰ ਆਵੇ ਨਾ ਆਹ ਰੱਖਿਆ ਹੋਇਆ ਅਸੀਂ।
ਹਾਂ।
ਵੇਖ ਕਿੱਡਾ ਕਿਊਟ ਆ ਨਾ।
ਹਾਂ। ਹਾਂ।
ਤੇ ਆ ਵੀ ਉੱਤੇ ਤੁਹਾਨੂੰ ਦੱਸਦਾ ਪਿਆ ਹੋਊਗਾ।
ਆਦੀ ਦਾ
ਤੇ ਜਿਹੜਾ ਵੀ ਆਵੇ ਇਹਦੇ ਚ ਯੋਗਦਾਨ ਜ਼ਰੂਰ ਪਾ ਕੇ ਜਾਵੇ।
ਚਾ ਚੰਦਾ ਪਾਵੇ।
ਲਾਵੇ ਕਰਾ ਜੇਬ ਢਿੱਲੀ ਹੁਣ।
ਚੰਦਾ।
ਨਹੀਂ ਇਹ ਵਿਚਾਰਾ ਇਹ ਇਹ ਨਹੀਂ ਤੇ ਰੁੱਸ ਜਾਂਦਾ ਵਿਚਾਰਾ।
ਚੰਦਾ ਪਾ
ਨਹੀਂ
ਸਿੱਕ ਸਿੱਕਾ ਹੈ ਨਹੀਂ ਤੇ ਪਾ ਦਿੰਦੇ।
ਲੈ।
ਨਹੀਂ ਨਹੀਂ ਸਿੱਕਾ ਨਹੀਂ ਹੁਣ ਸਿੱਕੇ ਵਾਲਾ ਨਹੀਂ ਰਹਿ ਗਿਆ ਮੇਰਾ ਦੋਤਾ ਹੁਣ ਵੱਡਾ ਹੋ ਗਿਆ ਵੱਡਾ ਨੋਟ ਪਾਓ।
ਆ। ਲਓ ਜੀ ਜਿਹਨੇ ਮੰਮੀ ਦੇ ਹੱਥ ਦਾ ਕਸਟਰਡ ਖਾ ਲਿਆ ਨਾ ਆਏ ਹਾਏ ਕਿਆ ਹੀ ਬਾਤਾਂ। ਸੇਬ ਕੇਲੇ ਵਾਲਾ।
ਦੇ ਤਾਂ ਨਾਲ ਟਾਈਮ ਨਾ ਜਾਵੇ ਫਿਰ
ਬੇਬੇ ਚੱਕੋ ਗੋਲੀ। ਪਹਿਲਾਂ ਪਹਿਲਾਂ ਇਦਾਂ ਹੀ ਕਰਦੇ ਇਹ ਆ ਚੱਕ ਲਿਓ। ਲਓ ਜੀ।
ਲਓ ਜੀ ਥੈਂਕ ਯੂ ਛੋਟਾ ਕਿਹੜਾ ਥੋੜਾ?
ਵੈਲਕਮ ਉਹ ਨਾਨੀ ਜੀ ਖਾ ਲਓ।
ਜ਼ਿਆਦੇ ਆ
ਲਓ ਨਾਨੀ।
ਥੈਂਕ ਯੂ
ਵੈਲਕਮ ਜੀ ਵੈਲਕਮ
ਮੈਂ ਨਹੀਂ thank you ਕਰਨਾ ਮੇਰੇ ਆਖੇ ਨੀ ਲੱਗਦਾ ਇਹ ਮੈਂ ਨਹੀਂ ਥੈਂਕ ਯੂ ਕਰਨਾ ਮੇਰੇ ਆਖੇ ਨੀ ਲੱਗਦਾਗਾ।
ਹੈ?
ਬਹੁਤ ਸਵਾਦ ਆ।
ਵੈਰੀ ਗੁੱਡ ਤਾਰੀਫ ਕਰਨੀ ਬਣਦੀ ਵੀ।
ਸੋਨਾ ਬਣਾਉਂਦੀ ਹਰੇਕ ਚੀਜ਼ ਬਹੁਤ ਸਵਾਦ ਆ
ਤੂੰ ਵੀ ਖਾ ਲੈ।
ਇਹ ਰਿਸ਼ਤੇਦਾਰੀ ਆਪਾਂ ਜਾਈ ਆਪਾਂ ਨੂੰ ਕਹਿਣਾ ਹੀ ਪੈਂਦਾ ਕਿ ਬਹੁਤ ਸਵਾਦ ਆ ਪਤਾ ਕਿ ਅਗਲੀ ਵਾਰੀ ਤੋਂ।
ਨਹੀਂ ਉਹਨਾਂ ਦਾ ਹੱਥ ਹੀ ਇਹੋ ਜਿਹਾ ਮੈਨੂੰ ਪਤਾ ਇਹ ਚੀਜ਼ ਹੀ ਬਹੁਤ ਸਵਾਦ ਬਣਾਉਂਦੀ ਆ।
ਆਏ ਹਾਏ ਵੈਰੀ
ਹਰਮਨ ਨੂੰ ਪਤਾ ਹੱਥ ਦਾ ਤਾਂ।
ਹੱਥ ਤੇ ਮੈਨੂੰ ਤਾਂ ਭਾਰੇ ਦਾ ਪਤਾ ਹੱਥ ਬਹੁਤ ਭਾਰਾ ਈ।
ਨਹੀਂ ਮੈਨੂੰ ਤਾਂ ਇਹ ਪਤਾ ਵੀ ਚੀਜ਼ਾਂ ਤੇ ਸਚਿਆਰਪੁਣਾ ਦੇ ਹੱਥ 'ਚ ਬਹੁਤ ਜ਼ਿਆਦਾ।
ਹਾਂ। ਨਾਨੀ ਆਪਦੀ ਧੀ ਵਾਸਤੇ ਇੱਕ ਅੱਧੀ ਬੋਲੀ ਪਾ ਦੋ।
ਛੱਲੀਆਂ ਨੀ ਮਾਵਾਂ ਧੀਆਂ ਮਿਲਣ ਲੱਗੀਆਂ ਚਾਰੇ ਕੰਧਾਂ ਨੇ ਚੁਬਾਰੇ ਦੀਆਂ ਹਿੱਲੀਆਂ। ਮਾਵਾਂ ਧੀਆਂ ਮਿਲਣ ਲੱਗੀਆਂ ਨੀ ਚਾਰੇ ਕੰਧਾਂ ਨੇ ਚੁਬਾਰੇ ਦੀਆਂ ਹਿੱਲੀਆਂ।
ਆਏ ਹਾਏ ਵਾਹ ਜੀ ਵਾਹ ਵਾਹ। ਮੰਮੀ ਤੁਹਾਡਾ ਮੂੰਹ ਏਡਾ ਵੱਡਾ ਕਾਹਤੋਂ ਆ ਨਾਨੀ ਦਾ?
ਨਾਨੀ ਦਾ ਬੜਾ ਸੁੱਕਾ। ਨਾ ਗੱਲ ਸੁਣ ਹੁਣ ਮੰਮੀ ਦਾ ਢਿੱਡ ਤਾਂ ਛੋਟਾ ਕਰਾਤਾ ਤੂੰ ਹੁਣ ਮੀਂਹ ਮੂੰਹ ਵੀ ਛੋਟਾ ਕਰਾਉਣਾ।
ਹਾਂ। ਹੁਣ ਐਕਸਰਸਾਈਜ਼ ਕਰਦੇ ਆ ਮੰਮੀ।
ਨਹੀਂ।
ਨਾਨੀ ਮੰਮੀ ਆਪਦਾ ਇੰਨਾ ਧਿਆਨ ਰੱਖਦੇ ਕਿ ਸ਼ੂਗਰ ਫ੍ਰੀ ਵਾਲਾ ਕਸਟਰਡ ਬਣਾਇਆ ਆਪਦੇ ਵਾਸਤੇ।
ਤੇ ਉਹਦੇ ਵਿੱਚੋਂ ਕੱਢ ਅੱਡ ਕੱਢ ਲਿਆ ਮੈਂ ਪਹਿਲਾਂ।
ਦੇਖਣਾ ਚਾਹ ਮੈਂ ਤਾਂ ਸ਼ੁਕਰ ਕੀਤਾ ਆਪ ਆ ਕੇ ਦੇਖ ਕੇ ਕਰ।
ਉਹਨਾਂ ਬਾਰੇ ਸੋਹਣਾ ਨਹੀਂ ਲੱਗਦਾ ਭਾਰਾ ਬਹੁਤ ਹਾਂ।
ਭੈਣ ਜੀ ਨਹੀਂ ਥੋੜਾ ਜਿਹਾ ਤਾਂ ਜਿਵੇਂ ਹੁਣ ਮੈਂ ਆ ਨਾ ਮੈਂ ਤਾਂ ਬਾਹਲੀ ਸੁੱਕੀ ਸੀ।
ਮੰਮੀ ਆਹ ਤੁਸੀਂ ਕਦੋਂ ਕੱਢਿਆ ਸੂਟ?
ਇਹ ਐਂ ਹੀ ਕੱਢ ਲਿਆ।
ਨਾਨੀ ਆ ਭਾਵੇਂ ਕਿਹੜੀ ਕਢਾਈ ਆ?
ਇਹ ਹੈਗੀ ਸਿੰਧੀ।
ਸਿੰਧੀ ਤੋਪਾ।
ਹਾਂ ਸਾਰੇ। ਨਾ ਤੁਹਾਨੂੰ ਵੀ ਪਤਾ ਆ।
ਸਿੰਧੀ ਤੋਪਾ।
ਸੱਚ ਨਾਨੂ ਹੀ ਤੁਹਾਨੂੰ ਤਾਂ ਪਤਾ ਹੋਣਾ ਜਦੋਂ ਨਾਨ- ਆ ਮੰਮੀ ਦਾ ਹਲੇ ਵਿਆਹ ਨਹੀਂ ਹੋਇਆ ਸੀ ਉਧਰ ਹੀ ਹਨਾ?
ਹਾਂ।
ਤੇ ਉਦੋਂ ਕਿੰਨੇ ਕੁ ਸੂਟ ਕੱਢ ਦਿੰਦੇ ਸੀ?
ਲੱਗੀ ਰਹਿੰਦੀ ਹੁੰਦੀ ਸੀਗੀ।
ਅੱਛਾ ਲੱਗੇ ਹੀ ਰਹਿਣਾ।
ਕਿਤੇ ਕਾਸੇ ਨਾਲ।
ਇਹਨੂੰ ਨਾ ਸ਼ੌਂਕ ਬਹੁਤ ਸੀਗਾ।
ਅੱਛਾ।
ਹੂੰ।
ਉਦੋਂ ਕਿਹੜਾ ਆਏ ਸੀ ਆਉਣ ਵਾਲੀਆਂ ਕੁੜੀਆਂ ਕੋ ਉਧਰ ਚਲੇ ਗਏ ਉਧਰ ਚਲੇ ਗਏ ਉਹ ਤਾਂ ਘਰੇ ਰਹਿਣਾ ਵਾ ਕਹਿਣਾ ਅੱਜ ਆਹ ਕਰ ਲਿਆ।
ਹਾਂ।
ਵੀ ਮੈਂ ਇਹਨੂੰ ਪੜ੍ਹਾਵਾਂ ਸਰਕਾਰੀ ਨੌਕਰੀ ਤੇ ਲਾਵਾਂ।
ਤੇ ਬਾਰੇ ਪੜ੍ਹ ਕੇ ਨਹੀਂ ਖੁਸ਼ ਸੀ ਮੰਮੀ। ਹਨਾ ਇਹ ਨੇ ਇਹ ਨਾ ਹੁਣ ਕਹੋ ਮੇਰੀ ਮੰਮੀ ਨਲਾਇਕ ਸੀ ਪੜ੍ਹਨ ਚ। ਹੈਂ ਇੰਨਾ
ਪਰ ਨਾ ਫੇਰ ਪੜ੍ਹਨ ਤਾਂ ਲਾ ਲੀਆਂ ਬ੍ਰੇਕਾਂ। ਫੇਰ ਮੈਂ ਕਿਹਾ ਸੋਨਾ ਚੱਲ ਪੁੱਤ ਹੁਣ ਤੂੰ ਇਹ ਕੰਮ ਸਿੱਖ ਇਹ ਜ਼ਰੂਰੀ ਨੇ।
ਨਹੀਂ ਕਿਸੇ ਨਾ ਹਰ ਇੱਕ ਚ ਕੋਈ ਨਾ ਕੋਈ ਗੁਣ ਹੁੰਦਾ ਹੈ।
ਹਾਂ ਗੁਣ ਇਹ ਗੁਣ ਵੱਡਾ।
ਆਪਾਂ ਨੂੰ ਲੋੜ ਹੁੰਦੀ ਉਹਨੂੰ ਲੱਭਣ ਦੀ।
ਲੱਭਣ ਦੀ ਹਾਂ। ਨਹੀਂ ਇਹ ਚ ਬਹੁਤ ਵੱਡਾ ਗੁਣ ਸੀ।
ਭੈਣ ਜੀ ਹਰਮਨ ਚ ਇੰਨਾ ਗੁਣ ਇੰਨੇ ਹਰਮਨ ਚ ਗੁਣ ਆ ਨਾ ਤੂੰ ਛੱਡ ਹੀ ਗੱਲਾਂ ਦੇ।
ਕੱਪੜੇ ਸਿਲਾਈ ਕਢਾਈ।
ਇੱਕ ਇੱਥੇ ਪਿਆ ਹੁੰਦਾ ਇੱਕ ਇੱਥੇ ਪਿਆ ਹੁੰਦਾ ਇੱਕ ਇੱਧਰ ਵੇਖੀ ਜਾਂਦੇ ਆ, ਇੱਕ ਐ ਕਰੀ ਜਾਂਦੇ ਆ ਬਹੁਤ ਗੁਣ ਆ ਇਹਦੇ।
ਬੇਬੇ ਗੱਲਾਂ ਗੱਲਾਂ 'ਚ ਬੇਇੱਜ਼ਤੀ ਕਰ ਜਾਂਦੇ।
ਭੈਣ ਜੀ ਹਰਮਨ ਚ ਸਭ ਨਾਲੋਂ ਵੱਡਾ ਗੁਣ ਮੈਂ ਦੇਖਿਆ ਜੋ ਇਹ ਚ ਗੁਣ ਆ। ਚੱਲ ਇਹ ਤਾਂ ਭੈਣ ਜੀ ਅੱਜ ਕੱਲ ਜ਼ਮਾਨੇ ਦੇ ਨਾਲ ਚੱਲਦਾ ਹੀ ਆ ਇੱਕ ਇੱਧਰ ਤੇ ਇੱਕ ਇੱਧਰ ਤੇ ਇੱਕ ਇੱਧਰ ਉਹ ਤਾਂ ਅਸੀਂ ਨਹੀਂ ਛੱਡਦੇ ਬੁੜ੍ਹੇ ਹੋਏ। ਅਸੀਂ ਵੀ ਕਹਿੰਦੇ ਵੀ ਮਾੜੀਆਂ ਮੋਟੀਆਂ ਉਂਗਲਾਂ ਮਾਰੀਏ।
ਕਿਹੜਾ ਦੀ ਗੁਣ ਦੱਸੋ ਕਿਹੜਾ ਮੈਂ ਸੁਣਨਾ ਚਾਹਣਾ ਹੈ?
ਆ ਗੁਣ ਹੀ ਆ ਪੁੱਤ। ਸਾਰਾ ਇੰਨਾ ਮਾਂ ਪਿਓ ਦੀ ਸੇਵਾ ਕਰਦੇ ਆ ਤੂੰ ਭੈਣ ਜੀ ਦੀ ਸੇਵਾ ਕਰਦਾ ਘਰੇ ਰਹਿਣਾ ਸਾਨੂੰ ਤਾਂ ਸਭ ਨਾਲੋਂ ਵੱਡਾ ਗੁਣ ਇਹੀ ਲੱਗਦਾ ਤੇਰੇ 'ਚ।
ਨਾ ਆ ਆ ਆ ਕੀਤੀ ਇਹ ਗੱਲ। ਇਹ ਰਿਆ ਜੇ ਕਲਿੱਪ ਕੱਟੀ ਨਾ ਤੇ ਦੇਖ ਲਈ। ਆ ਕੀਤੀ ਨਾਨੀ ਨੇ।
ਨਹੀਂ ਨਾਨੀ ਨੇ ਓਦਣ ਵਾਲੀ ਬੋਲੀ ਵੀ ਪੂਰੀ ਕਰਨੀ ਆ ਜਿਹੜੀ।
ਆਹੋ ਕਿਹੜੀ ਬੋਲੀ? ਸੱਚ ਉਦਣ ਬੇਬੇ ਨੇ ਇੱਕ ਵਲੌਗ 'ਚ ਬੋਲੀ ਪਾਈ ਨਾਨੀ ਕਹਿੰਦੇ ਉਹ ਬੇਬੇ ਨੇ ਪੂਰੀ ਨਹੀਂ ਕੀਤੀ। ਬੇਬੇ ਚੇਤਾ ਕਿਹੜੀ ਭਾਵੇਂ?
ਗੱਲ ਕਹਿੰਦੇ ਆ ਜਿੱਦਣ ਦਾਜ ਕੱਢਿਆ ਸੀ ਸੋਨਾ ਦਾ।
ਮੈਨੂੰ ਪਤਾ ਜਦੋਂ ਸਮਾਨ ਕੱਢਿਆ। ਆਹੋ
ਆਓ ਕੁੜੀਓ ਨੀ ਮੇਰੀ।
ਆਓ ਆਹੋ ਇਹ ਆਹ ਕੁੜੀਏ ਮੇਰਾ ਦਾਜ ਵੇਖ ਲਓ ਥਾਲੀ ਵਾਲਾ ਗਹਿਣਾ ਵੇਖ ਲਓ ਤੇ ਤਲਾਈ ਗਾਂਹ ਨਾ ਮੈਨੂੰ ਪਤਾ ਲੱਗੇ ਕੀ ਆ।
ਹਾਂ। ਨਾਲੇ ਲੈ
ਗਾਂ ਨਾਨੀ ਜੀ ਪੂਰੀ ਕਰਨਗੇ। ਚਲੋ ਨਾਨੀ ਸਾਰੀ ਪੂਰੀ ਕਰੋ।
ਆਓ ਕੁੜੀਓ ਨੀ ਮੇਰਾ ਦਾਜ ਦੇਖ ਆਓ ਕੁੜੀਓ ਨੀ ਮੇਰਾ ਦਾਜ ਦੇਖ ਜੋ ਆਓ ਕੁੜੀਓ ਨੀ ਮੇਰਾ ਦਾਜ ਦੇਖ ਜੋ।
ਸ- ਬੋਲੀ ਬੋਲੀ ਤਰ੍ਹਾਂ।
ਨਾਲੇ ਲੇਪ ਤਲਾਈ ਨੀ ਥਾਲੀ ਵਾਲੇ ਗਹਿਣੇ ਦੇਖ ਜੋ।
ਓਏ ਹੋਏ।
ਮਛਲੀ ਨੇ ਸੈਂਬਰ ਲਾਈ ਲੈ ਗਏ ਨੀ ਸੌਰੇ ਸਹੇਲੀਆਂ ਦੀ ਰਾਮ ਦਹਾਈ ਲੈ ਗਏ ਨੀ ਸੌਰੇ ਸਹੇਲੀਆਂ ਦੀ ਰਾਮ ਦਹਾਈ ਲੈ
ਮੈਨੂੰ ਤਾਂ ਵਾਲੀ ਨਹੀਂ ਸੀ ਆਉਂਦੀ ਗੀ।
ਬੇਬੇ ਬੇਬੇ ਕਹਿੰਦੀ ਸ਼ਿਟ ਮੈਨੂੰ ਇੱਕ ਉਦਣ ਕਿਉਂ ਨਹੀਂ ਯਾਦ?
ਗਏ ਨੀ
ਮੈਨੂੰ ਤਾਂ ਵਾਲੀ ਨਹੀਂ ਸੀ ਆਉਂਦੀ ਗੀ।
ਇਹ
ਉਹ ਥਾਲੀ ਵਾਲਾ ਚੇਤਾ ਆ ਗਿਆ ਤੇ ਲੇਪ ਤੜਾਈ ਦਾ ਵੀ ਆ ਗਿਆ ਤਾਂ ਵਾਲੀ ਨਹੀਂ ਆਉ ਚੇਤਾ ਆ ਗਿਆ।
ਅੱਛਾ।
ਭੈਣ ਜੀ ਅੱਗੇ ਮਛਲੀ ਨਹੀਂ ਸੀ ਪਾਉਂਦੇ ਹੁੰਦੇ ਹਨਾ?
ਆਹੋ ਮੇਰੇ ਕੋਲ ਨੱਕ ਜੇ ਆਹੋ।
ਮਛਲੀ ਨੱਕ 'ਚ ਪਾਉਂਦੇ ਹੁੰਦੇ ਸੀ ਅੱਗੇ ਮਛਲੀ।
ਅੱਛਾ।
ਹਾਂ ਆ ਇੱਥੇ ਪਾ- ਪਾ- ਹੁਣ ਵੀ ਪਾਈ ਹੁੰਦੀ ਕਈਆਂ ਦੇ।
ਹਾਂ ਉਹਨਾਂ ਨੂੰ ਮਛਲੀ ਐ ਕਰਕੇ ਨਾ ਉਹਦੇ ਪੱਤੇ ਲੱਗੇ ਹੁੰਦੇ ਸੀ ਜਿਵੇਂ ਹੁਣ ਨਥਨੀ ਪਾਉਂਦੇ ਨਾ ਛੋਟੀ ਜਿਹੀ ਨਥਨੀ ਉਹਦੇ ਅੱਗੇ ਪੱਤੇ ਲੱਗੇ ਹੁੰਦੇ ਸੀਗੇ
ਹਾਂਜੀ।
ਤੇ ਭੈਣ ਜੀ ਜਦੋਂ ਹੁਣ ਮੇਕਅਪ ਕਰਦੇ ਜਦੋਂ ਵਿਆਹ ਕੇ ਲਿਆਂਦੀ ਹੁਣ ਵੀ ਪਾਈ ਹੁੰਦੀ ਆ।
ਉਹਨੂੰ ਕਹਿੰਦੇ ਸੀਗੇ ਹਾਂ ਹਾਂ ਭੈਣ ਜੀ ਉਹ ਉਹ ਨੱਥ ਹੋਰ ਹੁੰਦੀ ਆ ਨਥਣੀ ਹੋਰ ਹੁੰਦੀ ਸੀਗੀ।
ਉਹਦੇ ਵੀ ਪੱਤੇ ਲੱਗੇ ਹੁੰਦੇ ਉਹਦੇ ਵੀ ਨੱਕ 'ਚ ਪਾ ਉਹ ਚੌਕ ਪੱਥਰ ਜਿਹੇ ਨਾਲ ਲਾਈ ਹੁੰਦੀ ਇੱਥੇ।
ਹਾਂ ਉਹ ਉਹ ਜਿਹੜੀ ਐ ਪਾ ਕੇ ਐ ਬੰਨੀ ਹੁੰਦੀ ਆ ਜਿਹੜੀ ਨਥਨੀ ਹੁੰਦੀ ਸੀ ਨਾ ਭੈਣ ਜੀ ਉਹ ਐ ਪਾ ਕੇ ਨਾ ਤਿੰਨ ਪੱਤੇ ਲੱਗੇ ਹੁੰਦੇ ਸੀ ਉਹਦੇ ਥੱਲੇ
ਬੰਨੀ ਹੁੰਦੀ ਆ ਹਾਂ। ਉਹ ਤਾਂ ਆਹੋ ਨਿੱਕੀ ਜਿਹੀ ਹੁੰਦੀ ਸੀ।
ਬੇਬੇ ਕਹਿੰਦੀ ਵਿਆਹ ਤੇ ਮੈਂ ਮੇਕਅਪ ਕਰਾਉਣਾ ਹੈ ਹੈ ਬੇਬੇ?
ਸੋਨੇ ਦੇ। ਕਰਾਉਣਾ ਫਿਰ ਅਸੀਂ ਅਸੀਂ ਤਾਂ ਪਾਰਲਰ ਤੇ ਜਾਣਾ ਮੈਂ ਤੇ ਭੈਣ ਜੀ ਨੇ।
ਆਪਾਂ ਮਾੜੇ ਮੋ ਨਹੀਂ ਤੇ ਮੇਰੀ
ਸਾਡਾ ਤਾਂ ਇਹ ਵੀ ਨਹੀਂ ਪਤਾ ਵੀ ਅਸੀਂ ਸੱਗੀ ਫੁੱਲ ਪਾ ਲਿਆ ਆਪਣਾ ਜਾਗੋ ਤੇ।
ਅੱਛਾ ਕਿਵੇਂ?
ਨਹੀਂ ਬਿਊਟੀ ਪਾਰਲਰ ਉਸ ਤੇ ਜਾਣਾ ਚੰਡੀਗੜ੍ਹ ਜਾਣਾ ਇੱਥੋਂ ਨਹੀਂ ਕਰਾਉਣਾ ਕਿਤੋਂ
ਨਾ ਭੈਣ ਜੀ ਪਾਰਲਰ ਤੇ ਪਵਾ ਕੇ ਆਉਣਾ।
ਆਹੋ।
ਬੇਬੇ ਕਹਿੰਦੀ ਚੰਡੀਗੜ੍ਹ ਬਿਊਟੀ ਪਾਰਲਰ ਤੇ ਜਾਣਾ ਮੈਂ ਵਿਆਹ ਤੇ।
ਜਾਣਾ ਉਹ ਤਾਂ ਅਸੀਂ ਤਾਂ ਸੱਗੀ ਫੁੱਲ ਵੀ ਪਵਾਉਣੇ ਆ ਜਾਗੋ ਵਾਲੇ ਦਿਨ।
ਹਾਂ ਮੈਂ ਤਾਂ ਪਾਉਂਦੀ ਨਹੀਂ ਸਕੀ ਫੁੱਲ।
ਇਹ ਜਾਗੋ ਕੱਢਣੀ ਆ ਬੇਬਿਆਂ ਦੀ?
ਬਲਟੋਈ ਪਤਾ ਨਹੀਂ ਕਾਹਦੀ ਕੱਢਣੀ
ਬੇ
ਬਟੋਈ ਆ ਤੇਰੇ ਵਿਆਹ 'ਚ ਜਾਗੋ ਉਹਦੇ ਤੇ ਕੱਢਣੀ ਆ।
ਬੇਬੇ ਕੋਲ ਹੈਗੀ ਆ।
ਆਏ ਵੈਰੀ ਗੁੱਡ ਜਾਗੋ ਵੀ ਹੁਣ ਜਾਗੋ ਆਈ ਆ ਕਿੱਧਰੋਂ ਆਈ ਆ?
ਤੇਰੇ ਉਹ ਨਾ ਭੈਣ ਜੀ ਤੇਰੇ ਵਿਆਹ ਨੂੰ ਉਦਣ ਦਾ ਸੀ।
ਤੁਸੀਂ ਨਾ ਬਣਾਉਣੀ ਜਾਗੋ ਨਹੀਂ ਲਿਆਉਣਗੇ ਆਪਾਂ ਬਟੋਈ ਤੇ ਬਣਾਉਣੀ ਜਾ ਕੇ ਬਣਾਇਆ ਜੋ।
ਤੂੰ ਗੱਲ ਸੁਣ ਆਪਾਂ ਜਾ- ਇਹਦੀ ਤਾਂ ਕਰਾਂਗੇ ਬਟੋਈ ਤੇ ਜਾਗੋ ਤੇ ਮੇਰੇ ਵਾਰੀ ਸੀਗਾ ਦਾਜ ਦੇ ਵਿੱਚ ਵੱਡੇ ਸਾਡੇ ਭਗੌਨੇ ਪਿੱਤਲ ਦੇ ਤੇ ਮੈਂ ਹੀਰੇ ਦੀ ਜਾਗੋ ਨਾ ਉਹਦੇ ਤੇ ਕੱਢੂ।
ਹਾਂ। ਆਹੋ। ਆਹੋ। ਤਾਂ ਕਰਕੇ ਅਸੀਂ ਹਰਮਨ ਦੀ ਬਲਟੋਈ ਤੇ।
ਨਵਾਂ ਰਿਵਾਜ ਤੋੜੂੰਗੀ।
ਕਿਵੇਂ ਬੇਬੇ?
ਮੈਂ ਆਖਿਆ ਤੇ ਕੈਮਰਾਮੈਨ ਦਾ ਵਿਆਹ ਹੋ ਗਿਆ ਤੇ ਹਰਮਨ ਦੇ ਵਿੱਚ ਫੋਟੋ ਕੌਣ ਕਰੂਗਾ? ਤੇ ਆਂਦਾ ਮੈਂ ਮਗਰੋਂ ਕਰਾ ਦੂੰਗਾ। ਨਹੀਂ ਮੇਰਾ ਨਾ ਪਹਿਲਾਂ ਹੋਣਾ ਚਾਹੀਦਾ। ਮੈਂ ਤੂੰ ਤਾਂ ਪਹਿਲਾਂ ਹੀ ਭਾਲਦਾ ਵਿਆਹ ਤੇ ਫੋਟੋ ਕੌਣ ਕਰਾਊਗਾ?
ਧਿਆਨ ਨਾਲ ਜਾਇਆ ਜੇ ਭੈਣ ਜੀ ਆਇਆ ਜੀ ਜਲਦੀ ਜਲਦੀ।
ਨਾਨੂ ਨੂੰ ਕਹਿ ਜਿਹਨਾਂ ਨੇ ਗੱਡੀ ਚਲਾਉਣੀ ਆ।
ਹਾਂਜੀ।
ਨਾਨੂ ਨੂੰ ਕਹਿ ਜਿਹਨਾਂ ਨੇ ਗੱਡੀ ਚਲਾਉਣੀ ਆ।
ਹਾਂਜੀ। ਠੀਕ ਹੈ ਜੀ ਚੰਗਾ ਓਕੇ।
ਚੰਗਾ।
ਚਲੋ ਮੰਮੀ ਜਾਓ ਤੁਸੀਂ ਨਾਲ ਹੀ।
ਤੇ ਮੈਂ ਜਾ ਵੜਦੀ ਆ
ਚਲੋ।
ਹੂੰ।
ਆਪੇ ਪਕਾਇਓ ਤੇ ਖਾਇਓ ਮੈਨੂੰ ਕੀ ਮੌਜ
ਆ ਜਾ।
ਚਲੋ ਆਦੇ ਪੇਕੇ।
ਆ ਮੈਂ ਬਹਿ ਜਾਨੀ ਆ।
ਆਪੇ ਮਾਂਜੀਏ
ਠੀਕ ਹੈ ਜੀ ਬਾਏ ਬਾਏ।
Okay bye bye.
ਭਾਂਡੇ।
ਓਕੇ ਨਾਨੂ ਜੀ। ਜੀ ਬਾਏ ਬਾਏ ਤੁਹਾਨੂੰ ਸਾਰਿਆਂ ਨੂੰ ਵੀ ਜੀ ਬਾਏ ਬਾਏ ਮਿਲਦੇ ਆ।
ਨਾਨਕੇ ਗਏ ਆ ਜੀ ਨਾਨਕੇ ਗਏ ਆ।
ਨਾਨਕੇ ਚਲੇ ਗਏ। ਵਧੀਆ ਜਦੋਂ ਵੀ ਆ ਜਾਂਦਾ ਰੌਣਕ ਜੀ ਲੱਗ ਜਾਂਦੀ।
ਹਾਂਜੀ ਠੀਕ ਹੈ ਜੀ ਫਿਰ ਮਿਲਦੇ ਆ ਅਗਲੇ ਵਲੌਗ 'ਚ ਠੀਕ ਹੈ।
ਓਕੇ ਜੀ, ਮਿਲਦੇ ਆ। ਮਿਲਦੇ ਜਲਦੀ ਮਿਲਦੇ ਆ। ਕੱਲ ਸਵੇਰ ਮਿਲਦੇ।
ਮੈਂ ਓਕੇ ਚੱਲ ਠੀਕ ਹੈ ਓਕੇ ਮੈਂ ਆਉਣਾ ਫਿਰ ਚੰਗਾ। ਓਕੇ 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 ਬਾਏ ਠੀਕ ਹੈ।